ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦਾ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸਵਾਗਤ ਹੈ ਜੀ ਇੱਕ ਹੋਰ ਨਵੇਂ ਵਲੌਗ 'ਚ। ਅੱਜ ਤਰੀਕ ਹੈ ਜੀ 5 ਮਾਰਚ 2025 ਤੇ ਅੱਜ ਸਾਰੇ ਗਰੁੱਪ ਮੈਂਬਰ ਇਕੱਠੇ ਹੋਏ ਜੀ, ਚੱਲੇ ਆ ਜੀ ਮੇਲੇ ਤੇ, ਠੀਕ ਹੈ ਜੀ। ਤੇ ਆਪਣਾ ਮੇਲਾ ਹੈਗਾ ਜੀ ਘੁੜਾਣੀ ਕਲਾਂ, ਠੀਕ ਹੈ ਜੀ। ਤੇ ਆਪਣੇ ਦੋਵੇਂ ਟਰੈਕਟਰ, ਆਪਣਾ ਘੋੜਾ ਤੇ ਮਝੈਲ ਆਪਣਾ, ਦੋਵੇਂ ਜਾਣਗੇ। ਸੋ ਘੋੜਾ ਆਪਣਾ ਚੱਲ ਗਿਆ ਅੱਗੇ ਅੱਗੇ, ਠੀਕ ਹੈ। ਇੱਧਰੋਂ ਮਝੈਲ ਆਉਂਦਾ ਆ ਤੇ ਰਾਣੀ ਸੁੰਦਰ ਆਪਣੇ ਧਵਾ ਨਹੀਂ ਹੋਈ ਅੱਜ, ਕਿੰਨੇ ਹੀ ਦਿਨ ਹੋ ਗਏ ਆ। ਤੇ ਹੁਣ ਕਿਉਂਕਿ ਮੇਲੇ ਵੀ ਆਈ ਜਾਂਦੇ ਆ, ਹੈ ਨਾ, ਫਿਰ ਉਹਨਾਂ ਦੀਆਂ ਤਿਆਰੀਆਂ, ਉਹਦੇ ਕਰਕੇ ਫਿਰ ਟਾਈਮ ਜਿਹਾ ਨਹੀਂ ਲੱਗਦਾ। ਦੇਖੋ ਕੀ ਹਾਲ ਬਣਿਆ ਪਿਆ। ਮੈਂ ਕਹਿੰਦਾ ਕੁਛ ਕੁ ਜਿਹੜੀ ਉਹ ਕੀ ਉਹਨੂੰ ਕਹਿ ਜਾਂਦੇ ਹੁੰਦੇ ਆ, MM ਤੋਂ ਵੀ ਘੱਟ ਹੁੰਦਾ ਆ, ਠੀਕ ਹੈ। ਤੇ ਉਹ ਮੈਂ ਨਾਂ ਭੁੱਲ ਗਿਆ ਯਾਰ ਉਹਨੂੰ ਕੀ ਕਹਿੰਦੇ ਆ। ਓਨੀ ਕੁ ਤਾਂ ਇੱਥੇ ਮਿੱਟੀ ਜੰਮ ਗਈ ਹੋਣੀ ਆ ਕਿਤੇ, ਪਰਤ ਆ ਗਈ ਆ। ਉਹ ਚੱਲ ਗਿਆ ਆਪਣਾ ਮਝੈਲ ਤੇ ਉਧਰ ਬਾਸੀ ਸਾਹਿਬ ਵਾਲਾ। ਬਸ ਫਿਰ ਨਿਕਲਦੇ ਆ ਆਪਾਂ ਜੀ, ਜਾ ਕੇ ਲੋਡ ਕਰਦੇ ਆ ਇਹਨਾਂ ਨੂੰ। ਸੋ ਆਪਾਂ ਪਹੁੰਚ ਗਏ ਜੀ ਜਿੱਥੇ ਟਰੈਕਟਰ ਲੋਡ ਕਰਨੇ ਆ। ਉਹ ਜਿਹੜੀ ਗਰਾਊਂਡ ਆ ਨਾ ਦੂਜੀ ਵਾਲੀ, ਜਿੱਥੇ ਪਹਿਲਾਂ ਲੋਡ ਕਰਨੇ, ਉਹ ਹਲੇ ਵੀ ਗਿੱਲੀ ਆ, ਉੱਥੇ ਟਰਾਲੀ ਪਿਛਲੀ ਵਾਰੀ ਫਸ ਗਈ ਸੀਗੀ। ਤੇ ਹੁਣ ਦੀ ਵਾਰੀ ਤੁਸੀਂ ਇਹ ਚੈੱਕ ਕਰ ਲਓ ਕਿ ਆਪਾਂ ਜਗ੍ਹਾ ਬਦਲਤੀ, ਘੋੜੇ ਆਪਣੇ ਇਹ ਖਲੋਤੇ ਆ, ਠੀਕ ਹੈ। ਮੇਲੇ ਦੀਆਂ ਫੁੱਲ ਫਲੈਟ ਤਿਆਰੀਆਂ ਆ, ਠੀਕ ਹੈ ਜੀ। ਤੇ ਹੁਣ ਬਸ ਟਰਾਲਾ ਲਾ ਕੇ ਤੇ ਲੋਡ ਕਰਦੇ ਆ ਤੇ ਬਾਬੇ ਦੀ ਮਿਹਰ ਨਾਲ ਫੇਰ ਨਿਕਲਦੇ ਆ ਆਪਾਂ। ਬਾਬਾ ਸੁੱਖ ਰੱਖੇ। ਉਹ ਘੋੜੇ ਦੇ ਟਾਇਰ ਬਦਲਤੇ ਅੱਜ ਆਪਾਂ, ਠੀਕ ਹੈ। ਚਲੋ ਲਓ ਜੀ ਵੀਰੋ, ਟਰੈਕਟਰ ਹੋ ਗਏ ਲੋਡ ਤੇ ਹੁਣ ਨਿਕਲਦੇ ਆ। ਅੱਜ 6 ਵੱਜ ਗਏ ਨਿਕਲਦੇ ਨਿਕਲਦੇ। ਜਿੱਦਾਂ ਜਿੱਦਾਂ ਮੇਲੇ ਲਾਈ ਜਾਂਦੇ, ਉਦਾਂ ਉਦਾਂ ਇੱਕ ਇੱਕ ਘੰਟਾ ਵਧੀ ਜਾਂਦਾ ਸਾਡਾ, ਪਰ ਨਹੀਂ, ਆਪਾਂ ਰੂਟੀਨ ਸੈੱਟ ਕਰਨੀ, ਆਪਾਂ ਟਾਈਮ ਨਾਲ ਨਿਕਲਿਆ ਕਰਨਾ, ਠੀਕ ਹੈ। ਹੈਂ ਉਸਤਾਦ ਜੀ?
ਹਾਂਜੀ।
ਮੈਂ ਕਿਹਾ ਅੱਜ 1 ਘੰਟਾ ਲੇਟ ਆ, ਜਿੱਦਾਂ ਜਿੱਦਾਂ ਮੇਲੇ ਲੱਗੀ ਜਾਂਦੇ ਅਸੀਂ ਲੇਟ।
ਲੇਟ ਹੋ ਜਾਣਾ ਆਪਾਂ, ਗਾਂਹ 11-12 ਵਜੇ ਪਹੁੰਚਿਆ ਨਾ।
ਨਹੀਂ ਨਹੀਂ, ਆਪਾਂ ਰੂਟੀਨ ਨਹੀਂ ਲੇਟ ਕਰਨੀ, ਆਪਾਂ ਡਿਸਿਪਲਿਨ 'ਚ ਰਹਿਣਾ ਆ। ਲਓ ਜੀ, ਹੁਣ ਨਿਕਲਦੇ ਆ ਬਸ, ਫੇਰ ਮਿਲਦੇ ਤੁਹਾਨੂੰ। ਹਾਂਜੀ ਵੀਰੋ, ਸਤਿ ਸ੍ਰੀ ਅਕਾਲ ਦੁਬਾਰਾ ਤੋਂ। ਲਓ ਜੀ, ਪਹੁੰਚੇ ਆ ਢਾਬੇ ਦੇ ਕੋਲ ਤੇ ਢਾਬੇ ਕੇ ਸਾਹਨੇਵਾਲ ਕੋਲ ਸਾਡੇ ਢਾਬੇ ਦੇ। ਆ ਗਏ, ਆ ਗਏ, ਆ ਗਏ। ਫੋਨ ਲਾਓ, ਫੋਨ ਲਾਓ, ਫੋਨ ਲਾਓ, ਫੋਨ ਲਾਓ। ਤੁਸੀਂ ਇੱਥੇ ਕਿਉਂ ਖਲੋਤੇ ਆ?
ਅਸੀਂ ਭਾਈ ਆਪਣਾ ਜਹਾਜ਼ ਆ ਰਿਹਾ।
ਪਾਇਲਟ ਜ਼ਿਆਦਾ ਤਿੱਖਾ ਆ ਆਪਣਾ, ਕਿਤੇ ਅੱਗੇ ਲੰਘ ਜਾਵੇ। ਆ ਗਿਆ ਜੀ ਆਪਣੇ ਟਰੈਕਟਰ, ਆਹ ਆਉਂਦੇ,
ਚੈੱਕ ਕਰੋ।
ਹਾਂ ਭਰਾਵਾ, ਇੱਧਰ ਮੋੜ ਲਿਓ ਕਿਤੇ ਪਹਿਲਾਂ ਹੀ। ਹਾਂ। ਅੱਛਾ, ਮੈਂ ਬਣਾ ਕੇ ਖਵਾਉਣੇ ਜਿੱਦਾਂ। ਲਓ ਜੀ, ਹੁਣ ਰੁਕਦੇ ਆ, ਰੋਟੀ ਪਾਣੀ ਛਕਦੇ ਆ, ਫੇਰ ਮਿਲਦੇ।
ਪੰਪ ਤੇ। ਲੋ ਜੀ ਵੀਰੋ, ਦੋਰਾਹੇ ਵਾਲੀ ਨਹਿਰ ਤੇ ਪਹੁੰਚ ਗਏ ਆ, ਠੀਕ ਹੈ। ਇੱਥੋਂ ਟਰਾਲੀ ਦਾ ਥੋੜਾ ਜਿਹਾ ਚੱਕਰ ਆ, ਮੁੜ ਜਵੇ, ਮੁੜ ਗਈ, ਮੁੜ ਗਈ, ਪੂਰੀ ਪੂਰੀ ਮੁੜੀ ਮਾਹੀ, ਪੂਰੀ ਪੂਰੀ ਮੁੜੀ ਆ। ਲਓ ਜੀ, ਪਹੁੰਚ ਗਏ। ਫਤਿਹ! ਯੈਸ ਕਰਾਤੀ, ਯੈਸ। ਲਓ ਜੀ, ਮੋੜਨੀ ਬਹੁਤ ਔਖੀ ਪੈਂਦੀ ਆ, ਮਤਲਬ ਸਾਵਾਂ ਸਾਵਾਂ ਜਿਹਾ ਥਾਂ ਸੀਗਾ, ਇਹ ਸਾਰੇ ਰੁਕੇ ਸੀਗੇ ਵੀ ਮੁੜਾ ਦਈਏ ਪਹਿਲਾਂ। ਘੁੜਾਣੀ ਕਲਾਂ ਕੋਲ ਪਹੁੰਚ ਗਏ ਆ ਤੇ ਉੱਪਰ ਤਾਰਾਂ ਟੱਚ ਹੁੰਦੀਆਂ ਯਾਰ, ਤੇ ਹੁਣ ਕੀ ਕਰੀਏ ਹੁਣ, ਤੇ ਕਰਨਾ ਪੈਣਾ ਹਿਸਾਬ ਕਿਤਾਬ। ਚਲੋ ਨਿਕਲ ਗਿਆ, ਸ਼ੁਕਰ ਆ। ਆ ਜਾ, ਆ ਜਾ ਮੰਗੇ, ਹੌਲੀ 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 ਹੌਲੀ। ਚਲੋ ਬਾਬਾ ਸੁੱਖ ਰੱਖੇ, ਨਿਕਲ ਗਏ ਟਰੈਕਟਰ ਯਾਰ। ਤਾਰਾਂ ਦਾ ਮੇਨ ਖਤਰਾ ਵੀਰੋ, ਹੋਰ ਨਹੀਂ ਇੰਨਾ। ਚਲੋ ਚੱਕਰ ਰਾਹ ਰੂਹ ਦਾ ਸਰ ਜਾਂਦਾ, ਤਾਰਾਂ ਬਹੁਤ ਨੀਵੀਆਂ, ਦੋ ਤਿੰਨ ਜਗ੍ਹਾ ਤਾਂ ਬਾਹਲੀਆਂ ਜ਼ਿਆਦਾ ਨੀਵੀਆਂ ਆ, ਠੀਕ ਹੈ। ਇੱਕ ਲੋਕ ਨਹੀਂ ਰੁਕਦੇ ਯਾਰ, ਮੈਂ ਹੱਥ ਕਰੀ ਜਾਂਦਾ ਕਿ ਮੂਹਰੋਂ ਰੁਕ ਜਾਓ, ਰੁਕ ਜਾਓ, ਰੁਕਦੇ ਹੀ ਨਹੀਂ, ਜਾ ਕੇ ਅੱਗੇ ਫਸ ਗਿਆ। ਉਹ ਦੇਖੋ, ਬਿਲਕੁਲ ਟਰਾਲੇ ਦੇ ਨਾਲ ਲਾ ਦਿਓ ਜੀ। ਰੱਬ ਨਾ ਕਰੇ ਕੋਈ ਨਿੱਕੀ ਜਿਹੀ, ਫੇਰ ਇਹਨਾਂ ਵਰਗਿਆਂ ਰੋਣਾ, ਸਾਡਾ ਗੱਡੀ ਛੇਲਤੀ, ਸਾਡਾ ਇਹ ਕਰਤਾ ਹੈ। ਲਾਉਣ ਲੱਗੇ ਆ ਇੱਥੇ ਮੰਡੀ ਆਉਣਾ ਪਿਆ ਘਲੋਟੀ ਵਾਲੀ ਆਪਾਂ ਨੂੰ। ਕਮੇਟੀ ਨੂੰ ਇੱਕ ਰਿਕਵੈਸਟ ਆ, ਜਿਹੜੇ ਵੀ ਕਮੇਟੀ ਮੈਂਬਰ ਆਪਾਂ ਨੂੰ ਦੇਖਦੇ ਆ ਨਾ, ਗਾਂਹ ਤੋਂ ਮੇਲਾ ਕਰਾਉਣਾ ਵੀਰੋ, ਉੱਥੇ ਨਾ ਦੋ ਕੁ ਟਰਾਲੀਆਂ ਮਿੱਟੀ ਸਟਾ ਕੇ ਰੱਖਿਆ ਕਰੋ, ਕਿਉਂਕਿ ਫਿਰ ਟਰੈਕਟਰ ਲਾਉਣ 'ਚ ਪ੍ਰੋਬਲਮ ਬਹੁਤ ਹੁੰਦੀ। ਉੱਥੇ ਤਾਂ ਕੋਈ ਹੈ ਹੀ ਨਹੀਂ ਸੀ। ਹੁਣ ਜਿੰਨਾ ਵੀਰਾਂ ਕੋਲ ਪੈੜਾਂ ਆ, ਚਲੋ ਉਹਨਾਂ ਦਾ ਸਰ ਜਾਂਦਾ। ਹੁਣ ਜਿੱਦਾਂ ਆਪਾਂ ਨਵੇਂ, ਹਲੇ ਆਪਣੇ ਕੋਲ ਪੈੜਾਂ ਪੂੜਾਂ ਹੈ ਨਹੀਂ ਬਣਾਉਣੀਆਂ ਆ, ਹਨਾ, ਫਿਰ ਉਹਨਾਂ ਨੂੰ ਔਖਾ ਹੁੰਦਾ ਆ। ਠੀਕ। ਹੁਣ ਵੀਰੋ ਆਪਾਂ ਨੂੰ ਔਖਾ ਹੋ ਗਿਆ, ਲਾ ਲਓ ਵੀ 3-4 ਕਿਲੋਮੀਟਰ ਬਾਹਰ ਆਉਣਾ ਪੈ ਗਿਆ, ਠੀਕ ਹੈ, ਪਿੰਡ ਤੋਂ। ਤੇ ਚਲੋ ਬਸ ਬਸ, ਸਹੀ ਆ, ਸਹੀ ਆ, ਸਹੀ ਆ, ਸਹੀ ਆ। ਤੇ ਹੁਣ ਬਸ ਇੱਥੇ ਟਰੈਕਟਰ ਲਾਉਂਦੇ ਆ ਆਪਾਂ, ਟਰੈਕਟਰ ਲਾ ਕੇ ਤੇ ਫਿਰ ਲੈ ਕੇ ਚੱਲਦੇ ਆ, ਕਿਉਂਕਿ ਟਾਈਮ ਦੀ ਜਿਹੜੀ ਉਹ ਸੀਗੀ, ਉਹ ਬਚਤ ਚਾਹੀਦੀ ਸੀਗੀ ਹੋਣੀ ਆਪਾਂ ਨੂੰ। ਪਰ ਚਲੋ ਆਪਾਂ ਕਮੇਟੀ ਨੂੰ ਦੱਸ ਆਏ ਵੀ ਭਾਈ ਆ ਗਏ ਆ। ਹੁਣ ਗੱਲ ਤਾਂ ਇਹ ਆ, ਉਹਨਾਂ ਕੋਲ ਕੋਈ ਹੈ ਹੀ ਨਹੀਂ ਸਾਧਨ ਲਾਉਣ ਦਾ, ਉਹਨਾਂ ਨੇ ਕੋਈ ਮਿੱਟੀ ਮੁੱਟੀ ਨਹੀਂ ਪਾਈ, ਕੁਛ ਨਹੀਂ ਪਾਇਆ। ਹੁਣ ਕਰਦੇ ਆ।
ਆ ਗਏ ਨੇ।
ਹਾਂਜੀ ਵੀਰੋ, ਆ ਗਈ ਵਾਰੀ। ਤੇ ਇੱਧਰ ਲੋਡ ਜ਼ਿਆਦਾ ਆ, ਇਹ ਨਹੀਂ ਤੁਰਦਾ, ਲੋਡ ਜ਼ਿਆਦਾ ਆ। ਚੱਕੋ, ਘਟਾਉਣੀ ਪੈਣੀ, ਘਟਾਉਣੀ ਪੈਣੀ।
ਪੋਲਾ ਜ਼ਿਆਦਾ ਥਾਂ।
ਬਹੁਤ ਜ਼ਿਆਦਾ ਆ ਦੇ, 75 HP ਨਹੀਂ ਤੁਰਨ ਡਿਆ ਫੋਰ ਵੀਲ ਲਾ ਕੇ, ਹੋਰ ਕੀ ਕਰਨਾ।
ਗੋਬਿੰਦ ਸਾਹਿਬ ਉਹਨਾਂ ਦੀ ਕਹਿੰਦੇ ਚਰਨਾਂ ਦੀ ਛੋਹ ਪ੍ਰਾਪਤ ਧਰਤੀ ਆ ਮੇਰੇ ਵੀਰੋ, ਭਾਗਾਂ ਵਾਲੀ ਧਰਤੀ ਹੈ, ਕਰਮਾਂ ਵਾਲੀ ਧਰਤੀ ਹੈ। ਅੱਜ ਪੁੱਜੇ ਹੋਏ ਆ ਕਹਿੰਦੇ ਘੁੜਾਣੀ ਕਲਾਂ ਦੇ ਵਿੱਚ। ਪਹਿਲਾ ਮੁਕਾਬਲਾ ਖੇਡ ਮੈਦਾਨ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ ਹੈ। ਹੈਲੋ, ਵਧੀਆ।
ਲਓ ਜੀ ਵੀਰੋ, ਆਪਣਾ ਹਾਲੈਂਡ ਚੱਲ ਪਿਆ।
ਆਹ ਵੇਖੋ ਕਹਿੰਦੇ ਗਤੀ ਵਧੀਆ, ਤੋਰਾ ਵਧੀਆ ਮੇਰੇ ਵੀਰੋ। ਆਓ ਸਾਹਮਣੇ ਕਹਿੰਦੇ ਗਰੇਵਾਲ ਘੱਜਾ ਮੇਰੇ ਵੀਰੋ, ਗਰੇਵਾਲ ਘੱਜਾ ਕਲੱਬ ਵਾਲਿਆਂ ਦਾ। ਆਓ ਵੇਖੋ ਸਾਹਮਣੇ ਮੁੰਡਾ ਕਹਿੰਦੇ ਜ਼ਿਲ੍ਹੇ ਜਲੰਧਰ ਵਾਲਾ ਆਉਂਦਾ ਸ਼ੂਕਦਾ, ਆਉਂਦਾ ਸ਼ੂਕਦਾ। ਇਹ ਪਹਿਲਾ ਗੇੜਾ, ਦੂਜੇ ਗੇੜੇ ਸਪੀਡਾਂ ਹੋਰ ਤੇਜ਼ ਹੋ ਜਾਣੀਆਂ ਨੇ। ਦੂਜੇ ਗੇੜੇ ਸਪੀਡਾਂ ਕਹਿੰਦੇ ਹੋਰ ਤੇਜ਼ ਹੋ ਜਾਣੀਆਂ ਨੇ। ਆਓ ਵੇਖੋ ਗੱਜਾ ਆਉਂਦਾ ਸ਼ੂਕਦਾ, ਹੁਣ ਕਹਿੰਦੇ ਸਪੀਡਾਂ ਤੇਜ਼ ਹੋ ਗਈਆਂ ਨੇ, ਗਤੀ ਦੇ ਵਿੱਚ ਵਾਧਾ ਆਹ ਹੋ ਗਿਆ ਮੇਰੇ ਵੀਰੋ। ਘੁੜਾਣੀ ਕਲਾਂ ਵਿੱਚ ਚੱਲਦਾ ਮੇਰੇ ਵੀਰੋ, ਚਾਅ ਜਿਹਾ ਚੜ੍ਹਦਾ, ਚਾਅ ਜਿਹਾ ਚੜ੍ਹਦਾ।
ਹਾਂਜੀ, 50-50 20 ਹਲਵਾਰਾ ਫੀਲਡ ਹੈਰੀ ਸਿੰਘ, ਇਹ ਵੀ ਗਰਾਊਂਡ ਤੇ ਆ ਜਾਓ। ਸਾਡੇ ਪਵਨਦੀਪ ਪਵਨਾ ਜੀ, ਮੈਂ ਵੀਰ ਨੂੰ ਬੇਨਤੀ ਕਰੂੰਗਾ ਕਿ ਆਪਣਾ ਸਨਮਾਨ ਲੈ ਲੈਣ ਜੀ।
ਅਗਲਾ ਟਰੈਕਟਰ ਇੱਧਰ ਸਾਡੀ ਭੈਣ ਪੁੱਜੀ ਆ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਪੁੱਜੀ ਆ।
ਵਿੱਚ ਆਸਾਨ ਕੀਤਾ ਸੀਗਾ ਮੇਰੇ ਵੀਰੋ, ਬਹੁਤ ਬਹੁਤ ਧੰਨਵਾਦ ਹੈ। ਸਾਹਿਬ ਚੀਮਾ ਮਝੈਲ ਆ ਗਿਆ।
ਨਾਲ ਸਾਹਿਬ ਚੀਮਾ ਮਝੈਲ ਆ ਗਿਆ ਕਹਿੰਦੇ। ਉਹ ਕਹਿੰਦੇ ਨੌਸ਼ਹਿਰੇ ਪੰਨੂਆਂ ਵਿੱਚ ਪਹਿਲਾ ਨਾਮ ਜਿੱਤਿਆ ਇਸ ਨੌਜਵਾਨ ਨੇ। ਹੁਣ ਤੇਰਾ ਦੂਜਾ ਗੇੜਾ ਸ਼ੁਰੂ ਹੋ ਗਿਆ।
ਓਏ, ਉਹ ਤੁਹਾਡਾ ਹੋ ਗਿਆ ਗੇੜਾ, ਦੂਜਾ ਗੇੜਾ ਸ਼ੁਰੂ ਹੋ ਗਿਆ, ਦੂਜਾ ਗੇੜਾ ਸ਼ੁਰੂ ਹੋ ਗਿਆ।
ਚੱਲ ਵੜ ਗਿਆ ਹਾਣ ਦਿਆ, ਸਾਰਾ ਜ਼ਿਲ੍ਹਾ ਜਲੰਧਰ ਸੁੰਨਾ ਕਰ ਗਿਆ ਹਾਣ ਦਿਆ।
ਸਾਰਾ ਜ਼ਿਲ੍ਹਾ ਜਲੰਧਰ ਸੁੰਨਾ ਕਰ ਗਿਆ ਹਾਣ ਦਿਆ। ਮੇਰਾ ਸਮਾਂ ਜੀ 1 ਮਿੰਟ 52 ਸੈਕਿੰਡ 44 ਮਾਈਕਰੋ।
ਇੱਕ ਵਾਰੀ ਤਾੜੀ।
ਹਾਂਜੀ ਵੀਰੋ, ਚੱਲ ਹਟਿਆ ਆਪਣਾ ਮਝੈਲ ਵੀ ਤੇ ਇਹ ਚੱਲਿਆ ਸੀ 152। ਕਿੰਨੇ ਮਾਈਕਰੋਨ ਸੀ? 44 ਚਤੂਲੀ ਸੀਗਾ, ਹੈ ਨਾ? ਹਾਂ, ਹਲੇ ਪੋਜੀਸ਼ਨ ਡਿਕਲੇਅਰ ਨਹੀਂ ਹੈ, ਪਤਾ ਬਾਅਦ ਚ ਲੱਗੂਗਾ ਵੀ ਕਿੰਨੀ ਪੋਜੀਸ਼ਨ ਤੇ ਆ, ਠੀਕ ਹੈ। ਤੇ ਆਪਣਾ ਦੂਜਾ ਵੀ ਚੱਲ ਹਟਿਆ, ਉਹ 158 ਕੁਛ ਮਾਈਕਰੋਨ ਸੀਗਾ ਹਾਲੈਂਡ, ਠੀਕ ਹੈ। ਤੇ ਹੁਣ ਬਾਈ ਇਹਨੂੰ ਲੋਡ ਕਰਨ ਲੱਗੇ ਆ, ਠੀਕ ਹੈ ਜੀ। ਮੈਂ ਕਿਹਾ ਟਾਈਮ ਨਾਲ ਲੋਡ ਕਰ ਲਈਏ ਯਾਰ, ਬਾਅਦ ਚ ਰਾਤ ਨੂੰ ਔਖੇ ਹੋਈਦਾ। ਤੇ ਸਿੱਧਾ ਆ, ਦੇ ਰੇਸ RPM। Race 'ਚ ਇੱਕੋ ਵਾਰੀ ਜਾਣ ਦੇ ਪਿੱਛੇ, ਜ਼ੋਰ ਦੀ ਜਾਣ ਦੇ। ਚੱਲ ਚੱਲ ਚੱਲ। ਇਹ ਨਾ ਪੈੜਾਂ ਵੀਰੋ ਜਿੱਦਾਂ ਵੀ ਯੂਜ਼ ਹੁੰਦੀਆਂ ਆ, ਮੁੜ ਗਈਆਂ, ਉਹ ਗ੍ਰਿਪ ਜਿਹੀ ਨਹੀਂ ਬਣਦੀ ਟਾਇਰ ਦੀ, ਫਿਰ ਖਿੱਚ ਕੇ ਹੀ ਚੜਾਉਣਾ ਪੈਂਦਾ ਆ। ਲਓ ਜੀ, ਆਪਣਾ ਦੂਜਾ ਹਾਲੈਂਡ, ਇਹਨੂੰ ਵੀ ਲੋਡ ਕਰੀਏ। ਤੇ ਅਗੇਨ ਬਾਈ ਹਲਵਾਰੇ ਵਾਲੀ ਦੀਆਂ ਪੈੜਾਂ ਲਈਆਂ ਆ ਭਰਾਵਾਂ ਨੂੰ, ਮੈਂ ਕਿਹਾ ਪੈੜਾਂ ਦਿਓ ਯਾਰ, ਲੋਡ ਕਰ ਲਈਏ, ਫਿਰ ਔਖੇ ਹੋਵਾਂਗੇ। ਤੇ ਚਲੋ ਜੀ, ਹੁਣ ਸਾਰਾ ਕੰਮ ਸੂਤ ਹੋ ਜਵੇ, ਚੜ੍ਹਾ ਕੇ ਫਿਰ ਖੜ੍ਹਦੇ ਆ, ਫਿਰ ਮੇਲਾ ਦੇਖਦੇ ਆ ਉੱਤੋਂ ਟਰਾਲੀਆਂ ਤੋਂ ਬਹਿ ਕੇ, ਠੀਕ ਹੈ। ਚਲੋ ਚਲੋ ਚਲੋ, ਚੜ੍ਹ ਗਿਆ ਜੀ ਦੂਜਾ ਵੀ, ਠੀਕ ਹੈ। ਕਰੀਏ ਲੋਡ ਤੇ ਚੱਲੀਏ ਉਸਤਾਦ ਜੀ। ਉੱਥੇ ਲਾ ਕੇ ਮੇਲਾ ਦੇਖਦੇ ਆ ਬੈਕ ਕਰਕੇ ਟਰਾਲੀ, ਠੀਕ ਹੈ। ਚਲੋ ਸਾਲਿਓ, ਪੈਰ ਤੇ ਨਾ ਸਿੱਟ ਦਿਓ। ਲਓ ਜੀ ਵੀਰੋ, ਲਗਭਗ ਦੋ ਤਿੰਨ ਟਰੈਕਟਰ ਰਹਿ ਗਏ ਆ ਹੁਣ, ਠੀਕ ਹੈ। ਹਾਲ ਸਤਿ ਸ੍ਰੀ ਅਕਾਲ। ਮੇਲਾ ਭਰ ਗਿਆ, ਬਹੁਤ ਸੋਹਣਾ ਮੇਲਾ ਭਰਿਆ ਆ ਵੀਰੋ। ਤੇ ਆਪਾਂ ਤਾਂ ਲੋਡ ਲੂਡ ਕਰਕੇ ਜਿਵੇਂ ਤੁਹਾਨੂੰ ਦੱਸਿਆ ਸੀ, ਆਪਾਂ ਉੱਪਰ ਆ, ਚੈੱਕ। ਲਓ ਜੀ, ਚੱਲ ਪਿਆ ਟਰੈਕਟਰ, ਬੱਲੇ ਬੱਲੇ, ਬਹੁਤ ਸੋਹਣਾ, ਬਹੁਤ ਸੋਹਣਾ ਚੱਲਦਾ, ਬਹੁਤ ਸੋਹਣਾ। ਓਹੋ, ਕੀ ਹੋ ਗਿਆ? ਚੱਲ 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 ਝੋਟਿਆ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਬਾਬੇ ਮਜ਼ਾ ਆਉਂਦਾ ਜਦੋਂ ਟਰੈਕਟਰ ਚੱਲਦੇ ਨਾ, ਭੈਣ ਚੋ ਨਜ਼ਾਰਾ ਆਉਂਦਾ ਪੂਰਾ। ਠੀਕ ਹੈ। ਲਓ ਜੀ, ਬਾਕੀ ਮੇਲਾ ਫੁੱਲ ਭਰਿਆ ਆ, ਅੱਗੇ ਦੀ ਅਪਡੇਟ ਦਵਾਂਗੇ ਤੁਹਾਨੂੰ ਕੀ ਕੋਈ ਚੱਲਦੀ ਹੈ ਕੀ ਨਹੀਂ। ਹਾਂਜੀ ਵੀਰੋ, ਸੋ ਅੱਜ ਦਾ ਮੇਲਾ ਕਿੱਥੇ ਹੀ ਭਲਾ? ਘੁੜਾਲੀ ਕਲਾਂ, ਹੈ ਨਾ? ਆਹ ਝੋਟੇ ਦਾ ਚੌਥਾ ਨੰਬਰ ਹੈ ਜੀ ਆਪਣੇ ਮਝੈਲ ਦਾ, ਠੀਕ ਹੈ, ਚੌਥੇ ਤੇ ਆਇਆ ਅੱਜ, ਠੀਕ ਹੈ। ਤੇ ਆਪਾਂ ਉਹ ਚ ਵੀ ਪਾ ਦੇਣੀ ਸੀ ਟਾਈ ਚਾਰ ਸਿਲੰਡਰ ਚ ਵੀ, ਪਰ ਡਿਊ ਟੂ ਸਮ ਰੀਜ਼ਨ ਨਹੀਂ ਪਾ ਸਕਦੇ, ਉਹ ਭੱਠੀ ਦਾ ਥੋੜ੍ਹਾ ਜਿਹਾ ਕਰੈਕਿੰਗ ਹੋ ਗਈ।
ਹਾਲੇ ਤਾਂ ਮੇਲਾ ਹੀ ਚੌਥਾ, ਕਈ ਲੱਗਣ ਵੀ ਲੱਗ ਪਏ।
ਚੱਲ ਛੱਡ, ਕੋਈ ਗੱਲ ਨਹੀਂ, ਸਾਰੇ ਵੀਰ ਭਰਾ ਆ ਆਪਣੇ, ਠੀਕ ਨਹੀਂ? ਲਓ ਜੀ, ਚਾਰ ਸਿਲੰਡਰ ਦਾ ਮੇਲਾ ਹੋ ਗਿਆ ਸ਼ੁਰੂ, ਪਹਿਲਾ ਮੈਚ ਚੱਲਣ ਲੱਗਾ ਜੀ, ਦੇਖਦੇ ਆ।
ਸ੍ਰੀ ਚਮਕੌਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੋਂ ਪੁੱਜਿਆ ਇਹ ਸ੍ਰੀ ਚਮਕੌਰ ਸਾਹਿਬ ਸੱਲੇ ਮਾਜਰਾ ਸੋਨਾਲੀਕਾ ਮੇਰੇ ਵੀਰੋ।
ਸੋਨਾਲੀਕਾ ਚੱਲਣ ਲੱਗਿਆ ਜੀ ਚਮਕੌਰ ਸਾਹਿਬ ਵਾਲਿਆਂ ਦਾ। ਲਓ ਜੀ, ਪਹਿਲਾ ਚੱਲਣ ਲੱਗਾ ਚਮਕੌਰ ਸਾਹਿਬ ਵਾਲਿਆਂ ਦਾ। ਮਿੱਟੀ ਜ਼ਿਆਦਾ ਹੈ ਨਾ, ਟਰੈਕਟਰ ਬਹਿ ਗਿਆ ਯਾਰ ਉੱਥੇ।
ਰੋਕ ਰੋਕ ਲਾ ਭਾਈ, ਟੋਆ ਪੈਂਦਾ।
ਬਹਿ ਗਿਆ ਟਰੈਕਟਰ, ਬਹਿ ਗਿਆ, ਬਹਿ ਗਿਆ, ਬਹਿ ਗਿਆ, ਬਹਿ ਗਿਆ, ਉੱਥੇ ਹੀ ਬਹਿ ਗਿਆ।
ਇਹਦਾ ਹੁਣੇ ਹੱਲ ਕਰ ਲਓ, ਬਾਅਦ ਵਿੱਚ ਚੱਕਰ ਪਊਗਾ, ਹੁਣੇ ਹੱਲ ਕਰ ਲਓ।
ਆ ਬਹਿ ਗਿਆ ਟਰੈਕਟਰ ਇੱਥੇ ਵੀਰੋ। ਇਹ ਕਰਨਾ ਚਾਹੀਦਾ ਕਮੇਟੀ ਨੂੰ, ਜ਼ਿਆਦਾ ਹੋ ਜੂ ਕੰਮ, ਨਹੀਂ ਖਰਾਬ ਹੋ ਜਾਣਾ। ਦੇਖਦੇ ਆ ਬਾਕੀ ਕੀ ਡਿਸੀਜਨ ਆਉਂਦਾ ਕਮੇਟੀ ਦਾ। ਲਓ ਜੀ ਵੀਰੋ, ਟੋਚਨ ਪਾ ਕੇ ਕੱਢਦੇ ਆ, ਠੀਕ ਹੈ।
ਉਹ ਬੋਰਡ ਵੀ ਜਾੜਾ ਦੀਆਂ ਲੱਗ ਗਿਆ, ਕਹਿੰਦੇ ਵੀ ਕੀ ਕਰੀਏ, ਮਿੱਟੀ ਦਾ ਭੋਰਾ ਕਾ। ਪਰ ਕਹਿੰਦੇ ਖੋਸ ਮਰ ਜਾਂਦੀ ਹੈ ਮੇਰੇ ਵੀਰੋ, ਖੋਸ ਖੋਸ ਮਿੱਟੀ ਹੁੰਦੀ ਹੈ।
ਤੇ ਕਰੋ ਚੈੱਕ, 4x4 ਨੇ ਵੀ ਟੋਚਨ ਕੰਮ ਨਹੀਂ ਕੀਤਾ ਇੰਨਾ।
ਕਮੇਟੀ ਹੁਣੇ ਤੋਂ ਹੱਲ ਕੱਢ ਲਓ ਵੀਰੇ ਇਹਦਾ, ਕਿਉਂਕਿ 43।
ਦੇਖਦੇ ਆ ਬਾਕੀ। ਲਓ ਜੀ ਵੀਰੋ, ਦੋ ਟਰੈਕਟਰ ਪਾ ਕੇ ਕੱਢਦੇ ਪਏ ਆ 4x4, ਫੇਰ ਨਿਕਲਿਆ ਟਰੈਕਟਰ।
ਜ਼ਿਆਦਾ ਬਹਿ ਗਏ ਟਰੈਕਟਰ।
ਜ਼ਿਆਦਾ ਬਹਿ ਜਾਂਦਾ ਯਾਰ, ਮਿੱਟੀ ਪਹਿਲਾਂ ਸੈੱਟ ਕਰਨੀ ਚਾਹੀਦੀ ਇਹਨਾਂ ਨੂੰ, ਇੰਨਾ ਲੋਡ ਨਹੀਂ ਚੱਲ।
ਮਿੱਟੀ ਐਵੇਂ ਭਰਤੀ ਬਾਗੜ ਜ਼ਿਆਦਾ ਭਰ
ਨਹੀਂ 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 ਯਾਰ, ਮਿੱਟੀ ਦੇਖਣ ਨੂੰ ਤਾਂ ਥੋੜੀ ਆ ਹਨਾ, ਓਨੀ ਕੁ ਟਰਾਲੀ ਚੱਲਣੀ ਜਿੰਨੀ ਕੁ ਤਿੰਨ ਸਿਲੰਡਰਾਂ ਚੱਲੀ ਆ ਹਨਾ।
ਲੈ। ਗੱਲ ਤਾਂ ਆਹ, ਇਹਨਾਂ ਨੇ ਪਹਿਲਾਂ ਕਮੇਟੀ ਵਾਲਾ ਟਰੈਕਟਰ ਨਹੀਂ ਚਲਾਇਆ, ਟਰਾਲੀ ਨਹੀਂ ਚਲਾਈ, ਹਲ ਕਰਕੇ ਕੱਢੇ।
ਚਲੋ ਦੇਖਦੇ ਆ ਕੀ ਬਣਦਾ।
ਇੱਕ ਮਿੰਟ, ਘੇਰਾ ਖੁੱਲਾ ਕਰ ਲਓ ਬਾਈ, ਤੁਸੀਂ ਵੀ ਇੱਧਰ ਨੂੰ ਹੋ ਜਾਓ, ਇੱਧਰ ਨੂੰ ਹੋ ਜਾਓ ਬਾਬਾ ਜੀ। 1:52.44, ਇਹ ਪਾਸਲਾ ਪਿੰਡ ਆ, ਜ਼ਿਲ੍ਹਾ ਜਲੰਧਰ, ਤੇ ਆਹ ਟਰੈਕਟਰ ਜਿਹੜਾ ਭੁੱਲਰ ਡੀਜ਼ਲ ਪੰਪ ਮੋਹਾਲੀ ਵਾਲੇ ਵੀਰ ਦਾ ਤਿਆਰ ਕੀਤਾ ਹੋਇਆ ਟਰੈਕਟਰ ਤੇ ਚੌਥਾ ਨੰਬਰ ਮੇਰੇ ਵੀਰੋ।
ਲਓ ਜੀ ਵੀਰੋ, ਚਮਕੌਰ ਸਾਹਿਬ ਉਹ ਆ ਕੀ ਹੋ ਗਿਆ,
ਹੈਲੋ C60B, ਇਹਨਾਂ ਦਾ ਸਨਮਾਨ ਜਿਹੜਾ ਉਹ ਕਰਨ ਜਾ ਰਿਹਾ ਵੀਰ, ਸਾਡੇ ਭਰਾ ਪੁੱਜੇ ਹੋਏ ਆ, ਬਹੁਤ ਵੱਡਾ ਧੰਨਵਾਦ ਆ।
ਆ ਕੀ ਚੱਕਰ ਬਣ ਗਿਆ? ਪੱਤੇ ਜੇ ਚੜਨ ਲੱਗ ਗਿਆ ਟਰੈਕਟਰ ਬਾਬੇ।
ਜਿੱਦੇ ਵਿੱਚ ਕਹਿੰਦੇ ਮੇਲਾ ਵੱਡਾ ਕਰਵਾਇਆ ਸਾਡੇ ਵੀਰ ਮਾਲਕਪੁਰ ਕੰਗਰ ਦੇ ਵਿੱਚ, ਕਹਿੰਦੇ ਵੱਡੀਆਂ ਰੌਣਕਾਂ ਲਾਈਆਂ ਨੇ ਸਾਡੇ ਵੀਰ ਹੈ।
ਚਾਰ ਸਿਲੰਡਰਾਂ ਦਾ ਮੇਲਾ ਚੱਲ ਪਿਆ ਜੀ। ਦੋ ਤਿੰਨ ਟਰੈਕਟਰ ਚੱਲ ਹਟੇ ਆ, ਮੈਂ ਥੋੜਾ ਬਿਜ਼ੀ ਹੋ ਗਿਆ ਸੀਗਾ, ਤਾਂ ਹੁਣ ਦੇਖਦਾ ਚੈੱਕ ਕਰੋ।
ਉਹ ਕਹਿੰਦੇ 2 ਤੱਕ 45 ਵਾਲਾ ਕਾਲਾ ਜੱਟਾ ਮਨੋਲੀ ਵਾਲਾ ਸੁੱਖਾ ਦਾ ਨਾਲ ਮੇਰੇ ਵੀਰੋ, ਚਾਰ ਚਾਰ ਪੰਜ ਦੀਆਂ ਪਲੇਟਾਂ ਇਹ ਸਾਰੀ ਟੀਮ ਪੁੱਜੀ ਹੋਈ ਹੈ।
ਬਾਬੇ ਉਹ ਟਰੈਕਟਰ ਨੂੰ ਕੋਈ ਫਾਲਟ ਪਿਆ ਆ, ਪਰ ਫੇਰ ਵੀ ਖਿੱਚੀ ਜਾਂਦਾ ਬਾਬਾ। ਚੈੱਕ ਕਰੋ, ਚੱਲ ਪਿਆ, ਚੱਲ ਪਿਆ। ਨਹੀਂ ਨਹੀਂ, ਫਾਲਟ ਹੁਣ ਪਤਾ ਨਹੀਂ ਆਵਾਜ਼ ਆ ਟਰਬੋ ਗਈ ਆ, ਰੱਬ ਜਾਣੇ ਕੀ ਹੋਇਆ ਆ। ਦੋ ਗੇੜੇ ਲਾ ਦੂਗਾ ਹੈ ਨਾ, ਮੈਨੂੰ ਲੱਗਦਾ ਇੱਕ ਸੀਜ ਹੋਇਆ ਕੋਈ ਹੈ ਨਾ ਪਿਸਟਨ
ਇੱਕ ਸੀ ਬੰਦ ਹੋ ਜਾਨ ਕਰਕੇ ਬੰਦ ਨਹੀਂ ਹੋਇਆ।
ਹੈ। ਹਾਂ, ਜਾਣ ਕਰਕੇ ਨਹੀਂ ਬੰਦ ਹੋਇਆ। ਦੇਖੋ ਬਾਈ,
ਜਲੰਧਰ ਪੁੱਜਿਆ ਸਾਡਾ ਵੀਰ ਹੈ, ਕਹਿੰਦੇ ਮਾਲਕਪੁਰ ਕੰਗਰ ਵਾਲੇ ਸਾਡੇ ਭਰਾ ਹੈਪੀ ਵੀ ਪੁੱਜੇ ਹੋਏ ਆ, ਹੈ ਕਹਿੰਦੇ ਲੱਕੀ ਰਾਤੇ ਹੋਈ, ਇਹਨਾਂ ਦਾ ਵੱਡਾ ਧੰਨਵਾਦ ਆ।
ਜ਼ਿਆਦਾ ਹੋ ਗਿਆ ਇਹਦਾ।
ਬਹੁਤ ਵਧੀਆ ਮੇਲਾ ਕਰਾਇਆ ਸਾਡੇ ਵੀਰਾਂ ਨੇ। ਤਲਵੀਰ ਵੀ ਪੁੱਜਿਆ ਹੋਇਆ, ਉਹਦਾ ਵੀ ਧੰਨਵਾਦ ਆ। ਸਾਡਾ ਵੀਰ ਹੈ ਚੁੰਨੀ ਵਾਲਾ ਤਲਵੀਰ, ਉਹਦਾ ਵੀ ਕਹਿੰਦੇ ਰੌਣਕਾਂ 12 ਤਰੀਕ ਨੂੰ ਰੌਣਕਾਂ ਲਾਈਆਂ ਨੇ।
ਪਹੁੰਚ ਜਾਣਾ, ਪਹੁੰਚ ਜਾਣਾ, ਲੱਗ ਗਿਆ ਗੇੜਾ, ਲੱਗ ਗਿਆ,
ਪਰ ਉਸੇ ਰੋਕ ਕੇ ਹੌਲੀ ਹੌਲੀ
ਆ ਗਿਆ।
ਲਾ ਗਿਆ ਬਾਈ ਗੇੜਾ ਲਾ ਗਿਆ।
ਲਹਿਰੇ ਗਾਗਿਆਂ ਦੇ ਮੁੰਡੇ ਦੀ ਭੁੱਲ ਗਈ।
ਅਮਰਜੀਤ ਭੁੱਲਰ ਵੀ ਪੁੱਜਿਆ ਹੋਇਆ, ਵੱਡਾ ਭਾਈ ਧੰਨਵਾਦ ਆ।
ਤੇ ਫਿਰ ਇੱਧਰ ਜਾ ਮੁੰਡੇ ਦੀ।
2:31, 2:31 76। ਓਏ ਹੋਏ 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 ਹੋਏ। ਲਓ ਜੀ ਵੀਰੋ, ਚੱਕਰ ਇਹ ਆ, ਇੱਧਰ ਉੱਧਰ ਜਾਣਾ ਪੈ ਜਾਂਦਾ ਵਾ, ਫਿਰ ਪਤਾ ਨਹੀਂ ਲੱਗਦਾ ਕਿਹੜਾ ਟਰੈਕਟਰ ਚੱਲ ਗਿਆ ਕਿਹੜਾ ਨਹੀਂ, ਪਰ ਕੁਛ ਕੁ ਸੀਨ ਤੁਹਾਨੂੰ ਦਿਖਾਉਂਦੇ ਆ ਬਾਈ ਜਰੂਰ। ਲਓ ਜੀ, ਭਿੰਦਾ ਬੰਸਰਾ ਚੱਲਣ ਲੱਗਿਆ, ਭਿੰਦਾ ਬੰਸਰਾ। ਚਾਰ ਸਿਲੰਡਰ ਚੱਲਣੇ ਆ ਹੋਰ। ਤੇ ਮੈਂ ਤਾਂ ਸਹੀ ਤਰੀਕੇ ਨਾਲ ਵੀਡੀਓ ਵੀ ਨਹੀਂ ਬਣਾ ਪਾਇਆ, ਕਿਉਂਕਿ ਹੁਣ ਬਾਈ ਨਿਕਲਣਾ ਆ, ਟਾਈਮ ਬਹੁਤ ਹੋ ਗਿਆ ਆ, ਠੀਕ ਹੈ। ਤੇ ਬਸ ਨਿਕਲੀਏ ਯਾਰ ਆਪਾਂ ਨਾ, ਟਾਈਮ 7:30, ਨਹੀਂ 7:30, 8 ਵੱਜ ਚੱਲੇ ਆ, ਠੀਕ ਹੈ। ਆਪਾਂ ਹੁਣ ਭਾਈ ਆਪਾਂ ਟਾਈਮ ਨਾਲ ਨਿਕਲੀਏ, ਕਿਉਂਕਿ ਜਾ ਕੇ ਨਾ ਟਰੈਕਟਰ ਦਾ ਸਵੇਰੇ ਵੀ ਕੰਮ ਕਰਨਾ, ਹੁਣ ਜਾ ਕੇ ਰੈਸਟ ਹੋ ਜੂਗੀ, ਟਾਈਮ ਨਾਲ ਪਹੁੰਚ ਜਾਂਗੇ, ਹਨਾ। ਕਿਉਂਕਿ ਆਪਾਂ ਨੂੰ ਹਲੇ ਵੀ 3 ਘੰਟੇ, 3, 3.5, 4 ਘੰਟੇ ਲੱਗ ਜਾਣੇ ਆ। ਟ੍ਰੈਫਿਕ ਹੁੰਦਾ ਆ ਲੁਧਿਆਣੇ ਵਾਲੇ ਪਾਸੇ ਵੀ, ਠੀਕ ਆ, ਆਰਾਮ ਨਾਲ ਜਾਣਾ ਪੈਣਾ ਆ। ਸੋ ਹੁਣ ਫਿਲਹਾਲ ਨਿਕਲਦੇ ਆ ਬਾਈ, ਮਿਲਾਂਗੇ ਫਿਰ ਤੁਹਾਨੂੰ ਅੱਗੇ ਕਿਤੇ ਜਾ ਕੇ, ਠੀਕ ਹੈ ਜੀ। ਹਾਂਜੀ ਵੀਰੋ, ਸੋ ਟਾਈਮ ਹੋ ਗਿਆ ਜੀ 11:15 ਦਾ। ਆਪਾਂ ਪਹੁੰਚ ਗਏ ਹਾਂ ਜੀ ਆਪਣੇ ਪਿੰਡ ਵਾਲੀ ਗਰਾਊਂਡ 'ਚ। ਤੇ ਸਵੇਰੇ ਆਪਾਂ ਦੂਸਰੀ ਪਿੰਡੋਂ ਬਾਹਰ ਵਾਲੀ ਗਰਾਊਂਡ 'ਚ ਲੋਡ ਕੀਤੇ ਸੀ ਟਰੈਕਟਰ, ਤੇ ਲਾਉਣੇ ਆਪਾਂ ਪਿੰਡ ਵਾਲੀ ਗਰਾਊਂਡ 'ਚ ਆ। ਤੇ ਕਿਉਂਕਿ ਹੁਣ ਤਾਂ ਖਾਲੀ ਟਰਾਲੀ ਇੱਥੋਂ ਘੁੰਮ ਜਾਣੀ ਆ, ਲੋਡ ਟਰਾਲੀ ਨਹੀਂ ਇੱਥੋਂ ਘੁੰਮਣੀ। ਤੇ ਕਿਉਂਕਿ ਇਹ ਕੁਛ ਤਾਂ ਟਰਾਲੀ ਬਹੁਤ ਭਾਰੀ ਆ, ਤੇ ਦੂਜਾ ਕੀ ਟਰੈਕਟਰਾਂ ਦਾ ਲੋਡ ਹੋ ਜਾਂਦਾ, ਫਿਰ ਗਰਾਊਂਡ ਵੀ ਗਿੱਲੀ ਆ। ਹੁਣ ਟਰੈਕਟਰ ਆਪਾਂ ਲਾਹ ਕੇ ਤੇ ਖੜ੍ਹੇ ਕਰ ਦੇਣੇ ਆ ਬਾਈ। ਮੇਲੇ 'ਚ ਪੋਜੀਸ਼ਨ ਜਿਵੇਂ ਮੈਂ ਤੁਹਾਨੂੰ ਦੱਸਤਾ ਕਿ ਆਪਣਾ ਚੌਥਾ ਇਨਾਮ ਸੀਗਾ, ਤੇ ਹਾਲੈਂਡ ਲਗਭਗ ਖੜ੍ਹਿਆ ਸੀ ਛੇਵੇਂ ਸੱਤਵੇਂ ਨੰਬਰ ਤੇ ਆਪਣਾ, ਠੀਕ ਹੈ, ਨਹੀਂ ਸੌਰੀ, ਸੱਤਵੇਂ ਅੱਠਵੇਂ ਦੇ ਨੇੜੇ ਤੇੜੇ ਖੜ੍ਹਿਆ ਸੀਗਾ। ਤੇ ਚਲੋ ਵਧੀਆ ਰਿਹਾ, ਬਹੁਤ ਕੁਛ ਜੋ ਅਪਡੇਟ ਕੀਤੇ ਆ ਉਹਨਾਂ ਦਾ ਰਿਜ਼ਲਟ ਮਿਲਿਆ ਆ, ਠੀਕ ਹੈ, ਜੌਨ ਡੀਅਰ 'ਚ ਵੀ ਤੇ ਹਾਲੈਂਡ 'ਚ ਵੀ। ਇਹ ਹੌਲੀ ਹੌਲੀ ਜਿੱਦਾਂ ਜਿੱਦਾਂ ਮੇਲੇ ਲੱਗਦੇ ਜਾਣੇ, ਪ੍ਰਿਪਰੇਸ਼ਨ ਵਧੀਆ ਹੋਈ ਜਾਣੀ ਆ, ਠੀਕ ਹੈ, ਚੀਜ਼ਾਂ ਹੋਰ ਵਧੀਆ ਹੁੰਦੀਆਂ ਜਾਣੀਆਂ ਆ। ਤੇ ਫਿਲਹਾਲ ਦੀ ਗੱਲ ਇੱਦਾਂ ਆ ਕਿ ਬਸ ਹੁਣ ਜਾ ਕੇ ਪੈਂਦੇ ਆ ਬਾਈ, ਰਾਤ ਵੀ ਰੈਸਟ ਨਹੀਂ ਸੀ ਹੋਈ। ਔਰ ਤੁਹਾਨੂੰ ਪਤਾ ਜੇਡੀ ਦਾ, ਮੈਂ ਵਲੌਗ ਤਾਂ ਨਹੀਂ ਬਣਾਇਆ, ਪਰ ਜੇਡੀ ਦਾ ਕੰਮ ਕਾਫੀ ਵਧ ਗਿਆ ਸੀਗਾ। ਰਾਤ ਕਰ ਕਰਾ ਕੇ ਬੰਨ੍ਹ ਕੇ ਫਿਰ ਇਹਨੂੰ ਮੇਲੇ ਤੇ ਲੈ ਕੇ ਗਏ ਆ।
ਹੁਣ ਆਪਾਂ ਇਦਾਂ ਕਰਨਾ ਹੈ ਵੀ ਟਰੈਕਟਰ ਲਾ ਕੇ ਤੇ ਜਾ ਕੇ ਬਸ ਹੁਣ ਪੈਂਦੇ ਰੈਸਟ ਕਰਦੇ ਆ। ਉਹ ਹੋਰ ਵੀ ਅੱਗੇ ਇਹਦਾ ਕੰਮ ਛਿੜ ਗਿਆ, ਪੱਠੀ ਦੁਬਾਰਾ ਇਹਦੀ ਕਰੈਕ ਹੋ ਗਈ ਆ, ਮਤਲਬ ਪੱਠੀ ਨਹੀਂ ਕਰੈਕ ਹੋਈ, ਪੈਕਿੰਗ ਕਰੈਕ ਹੋ ਗਈ ਹੈ। ਉਹ ਆਪਾਂ ਨੂੰ ਦੁਬਾਰਾ ਸੈੱਟ ਕਰਨਾ ਆ, A to Z ਸਾਰੀਆਂ ਚੀਜ਼ਾਂ ਕਰਨੀਆਂ, ਉਹ ਫਿਰ ਤੁਹਾਨੂੰ ਅਪਕਮਿੰਗ ਵਲੌਗਸ 'ਚ ਦੇਖਣ ਨੂੰ ਮਿਲੂਗਾ। ਫਿਲਹਾਲ ਇਸ ਵਲੌਗ ਨੂੰ ਇੱਥੇ ਹੀ ਐਂਡ ਕਰਦਾ ਹਾਂ। ਉਮੀਦ ਕਰਦਾ ਤੁਹਾਨੂੰ ਵਲੌਗ ਵਧੀਆ ਲੱਗਿਆ। ਜੇ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਨਵੇਂ ਬੰਦੇ ਕਰ ਦਿਓ ਚੈਨਲ ਨੂੰ ਸਬਸਕ੍ਰਾਈਬ। ਤੇ ਵੀਰੋ, ਸਾਰੇ ਵੀਰਾਂ ਦਾ ਧੰਨਵਾਦ ਆ ਇੰਨੀ ਸਪੋਰਟ ਕਰਨ ਲਈ, ਇੰਨਾ ਐਪਰੀਸ਼ੀਏਟ ਕਰਨ ਲਈ, ਕਿਉਂਕਿ ਮੈਂ ਮੇਲੇ ਇਹ ਸੋਚ ਕੇ ਨਹੀਂ ਲਾਏ ਵੀ ਹਾਂ ਵੀ ਕੀ ਨਾਮ ਪਊਗਾ ਜਾਂ ਕੀ ਬਣੂ ਨਾ, ਇਹ ਨਹੀਂ ਸੀਗਾ। ਇਹ ਸੀ ਵੀ ਚੱਲ ਖੇਡਣਾ ਆ, ਹੈ ਨਾ, ਵੀ ਕੁਝ ਨਵਾਂ ਕਰਨ ਲੱਗੇ ਆ ਇੱਦਾਂ ਉੱਦਾਂ। ਪਰ ਜਿੰਨੀ ਸਪੋਰਟ, ਜਿੰਨੇ ਵੀਰਾਂ ਦਾ ਪਿਆਰ ਮੇਲਿਆਂ 'ਤੇ ਜਾ ਕੇ ਮਿਲਦਾ ਯਾਰ, ਬਿਆਨ ਨਹੀਂ ਹੁੰਦਾ, ਠੀਕ ਹੈ, ਬਹੁਤ ਵਧੀਆ ਲੱਗਦਾ। ਸੋ ਇਸੇ ਕਰਕੇ ਜਿੰਨਾ ਮਹਾਰਾਜ ਨੇ ਹਿੰਮਤ ਬਖਸ਼ੀ ਉਦੋਂ ਤੱਕ ਤਾਂ ਲਾਵਾਂਗੇ ਬਈ ਮੇਲੇ, ਵਧੀਆ ਲੱਗਦਾ ਆਪਾਂ ਨੂੰ, ਠੀਕ ਹੈ। ਬਾਬਾ ਸੁੱਖ ਰੱਖੇ। ਸੋ ਬਾਈ ਇਦਾਂ ਹੀ ਆਪਣਾ ਪਿਆਰ ਬਣਾ ਕੇ ਰੱਖਿਓ। ਬਾਕੀ ਹੁਣ ਮਿਲਾਂਗੇ ਜਲਦੀ ਤੁਹਾਨੂੰ ਨਵੇਂ ਵਲੌਗ 'ਚ। ਇਸ ਵਲੌਗ 'ਚ ਬਸ ਇੰਨਾ ਹੀ।